ਹਾਂਜੀ, ਬਹੁਤ ਮੈਸੇਜ ਆਉਂਦੇ ਸੀ ਵੀ ਸਾਨੂੰ ਤੁਸੀਂ ਹਲਦੀ ਵਾਲੇ ਟੋਟਕੇ ਦੀ ਦੁਬਾਰਾ ਵੀਡੀਓ ਬਣਾ ਕੇ ਪਾਓ। ਪਤਾ ਨਹੀਂ, ਹੋ ਸਕਦਾ ਫੇਸਬੁੱਕ ਤੇ ਸ਼ਾਇਦ ਮੈਨੂੰ ਮੇਰਾ ਵੀਡੀਓ ਮਿਲਦੀ ਵੀ ਨਹੀਂ ਛੇਤੀ ਛੇਤੀ, ਜੇ ਇੱਕ ਵਾਰੀ ਹੱਥੋਂ ਖੁੰਝ ਜਾਵੇ ਤੇ ਅੱਗੇ ਅੱਗੇ ਚਲੀ ਜਾਂਦੀ ਆ। ਇਹ YouTube ਤੋਂ ਤਾਂ ਹਜੇ ਨਿਕਲ ਆਉਂਦੀ ਆ। ਤੁਸੀਂ ਕਰਨਾ ਕੀ ਆ, ਜਿਹੜੀ ਤੁਹਾਡੀ ਵਿਸ਼ ਆ, ਤੁਸੀਂ ਆਪਦੀ ਵਿਸ਼ ਮਨ ਦੇ ਵਿੱਚ ਸੋਚਣੀ ਆ। ਇਹ ਵੀਰਵਾਰ ਵਾਲੇ ਦਿਨ ਕਰਨਾ, ਸਵੇਰੇ ਖਾਲੀ ਪੇਟ ਮੂੰਹ ਹੱਥ ਧੋਵੋ, ਚਾਹ ਬਾਅਦ ਦੇ ਵਿੱਚ ਪੀਣੀ ਆ। ਤੁਸੀਂ ਉੱਠ ਕੇ ਇੱਕ ਚਮਚਾ ਹਲਦੀ ਦਾ ਭਰ ਲੈਣਾ, ਭਰ ਕੇ ਉਹਨੂੰ ਟੂਟੀ ਖੋਲ੍ਹ ਦੇਣੀ, ਛੱਲੇ ਸਿੰਕ ਦੇ ਵਿੱਚ ਚਮਚਾ ਇਸ ਤਰ੍ਹਾਂ ਚਮਚਾ ਕਰ ਲੈਣਾ ਤਾਂ ਉੱਤੇ ਟੂਟੀ ਖੋਲ੍ਹ ਦੇਣੀ ਆ। ਬਸ ਇੰਨਾ ਹੀ ਕੰਮ ਕਰਨਾ ਹਰ ਵੀਰਵਾਰ, ਤੁਹਾਡੀ ਵਿਸ਼ ਪੂਰੀ ਹੋ ਜੂ। ਅੱਗੇ ਤੁਹਾਡਾ ਕਰਨਾ ਨਾ ਕਰਨਾ ਮਰਜ਼ੀ ਆ, ਹੋਰ ਜ਼ਰੂਰਤ ਤਾਂ ਫਿਰ ਦੁਬਾਰਾ ਹੋਰ ਕਰ ਲਓ। ਬਹੁਤ ਲੋਕਾਂ ਨੂੰ ਫਾਇਦਾ ਹੋਇਆ ਹਲਦੀ ਵਾਲੇ ਨਾਲ, ਸੱਚੀ ਗੱਲ ਆ। ਕੋਈ ਗੱਲ ਨਹੀਂ, ਕਰੋ ਭਾਈ, ਮੈਂ ਤਾਂ ਦੱਸਤਾ, ਪਾਤੀ ਵੀਡੀਓ ਦੁਬਾਰਾ।